ਸਭ ਤੋਂ ਵੱਧ ਜੇ ਵਿਕਾਊ ਨੇ ਤਾਂ ਸਾਡੇ ਸਿੱਖ ਲੀਡਰ ਵਿਕਾਊ ਨੇ, ਜੋ ਕੌਡੀਆਂ ਦੇ ਭਾਅ ਤੇ ਪੰਜਾਬ 'ਚ ਵਿਕਦੇ ਪਏ। ਐਡੀ ਸ਼ਰਮ ਆਉਂਦੀ ਹੈ ਜਦੋਂ ਕਹਿੰਦੇ ਆ ਕਿ ਫਲਾਣੀ ਪਾਰਟੀ ਦੇ ਇੰਨੇ ਸਿੱਖ ਜਿਹੜੇ ਕੈਂਡੀਡੇਟ ਨੇ ਦੂਜੇ ਬੰਨੇ ਜਾ ਰਹੇ ਨੇ। ਲਾਹਨਤ ਹੈ ਤੁਹਾਡੇ ਪੈਦਾ ਹੋਣ ਨੂੰ ਮੇਰੇ ਦੇ। ਗੱਲ ਪੱਗ ਦੇ ਵਿਕਣ ਦੀ ਹੈ ਯਾਰ, ਜਿਹਦੇ ਨਾਲ ਖਲੋਤੇ ਹੋ ਮਰ ਜਾਓ, ਖਪ ਜਾਓ, ਉੱਥੋਂ ਹਿੱਲੋ ਨਾ ਯਾਰ। ਯਾਰ ਤੁਹਾਡੇ ਸਿਰ ਤੇ ਪੱਗ ਹੈ, ਤੁਹਾਡੇ ਪਿੱਛੇ ਤੁਸੀਂ ਸਿੰਘ ਲਾਇਆ ਹੋਇਆ ਹੈ। ਸਿੰਘ ਦਾ ਮਤਲਬ ਡੈਫੀਨੇਸ਼ਨ ਕੀ? ਸ਼ੇਰ। ਤੇ ਅਸੀਂ ਗਿੱਦੜਾਂ ਤੋਂ ਭੈੜੇ। ਜੇ ਅਸੀਂ ਪੂਛ ਚੁੱਕ ਕੇ ਉਹਨਾਂ ਦੇ ਮਗਰ ਹੀ ਤੁਰ ਪਏ, ਫਿਰ ਉਹ ਬੰਦਾ ਲਾਹਨਤੀ ਨਹੀਂ, ਲਾਹਨਤੀ ਅਸੀਂ ਵੀ ਆ। ਦੇਖੋ, ਇੱਕ ਬੰਦਾ ਤਾਂ ਛੱਡ ਕੇ ਤੁਰ ਗਿਆ ਪੰਜਾਬ ਨੂੰ, ਉਹ ਤਾਂ 20-25 ਕਰੋੜ ਜਾਂ 100 ਕਰੋੜ 'ਚ ਵਿਕ ਗਿਆ। ਹੁਣ ਉਦੋਂ ਮਗਰ ਅਸੀਂ ਆ, ਜੇ ਅਸੀਂ ਉਹਨਾਂ ਦੇ ਮਗਰ ਜਾਵਾਂਗੇ ਤਾਂ ਫਿਰ ਉਹਨਾਂ ਨੂੰ ਗਾਲ ਕਿਹੜੀ ਗੱਲੋਂ ਕੱਢਣੀ? ਫਿਰ ਤਾਂ ਖੱਚ ਅਸੀਂ ਲੋਕ ਵੀ ਖੱਚ ਬਰਾਬਰ ਹੀ। ਇਹ ਜਿਹੜੀ ਰੁੱਤ ਹੈ, ਉਹ ਜ਼ਮੀਰਾਂ ਵਿਕਣ ਦੀ ਰੁੱਤ ਹੈ। ਕੋਈ ਰੰਡੀ ਵੀ ਨਹੀਂ ਇੰਨਾ ਕੰਮ ਕਰਦੀ ਜਿਵੇਂ ਅਸੀਂ ਚਗਲ ਹੋ ਗਏ ਹਾਂ। ਯਾਰ, ਇਹੋ ਜਿਹੇ ਚਗਲ ਬੰਦਿਆਂ ਨੂੰ ਵੋਟ ਨਾ ਪਾਇਓ। ਜੇ ਤੁਸੀਂ ਵੋਟ ਪਾਓਗੇ, ਕੱਲ੍ਹ ਨੂੰ ਤੁਹਾਨੂੰ ਮਾਰ ਦੇਣਗੇ ਲੋਕ। ਉਹ ਫਿਰ ਉਹਨਾਂ ਨੂੰ ਚਗਲ ਨਾ ਕਿਹਾ ਜੇ, ਜੇ ਤੁਸੀਂ ਉਹਨਾਂ ਨੂੰ ਵੋਟ ਪਾਉਣੀ ਹੈ ਤਾਂ। ਫਿਰ ਉਹ ਚਗਲ ਨਹੀਂ, ਚਗਲ ਆਪਾਂ ਲੋਕ। ਸਾਡੇ ਵੱਲੋਂ ਮਗਰੋਂ ਲਹਿਣੇ ਪਾਰਟੀ, ਅਸੀਂ ਪਾਰਟੀਆਂ ਤੋਂ ਕੀ ਲੈਣਾ? ਪਰ ਗੱਲ ਇੱਕ ਸਟੈਂਡ ਦੀ ਆਉਂਦੀ, ਗੱਲ ਆਉਂਦੀ ਹੈ ਕਿ ਇਹ ਪੰਜਾਬ ਦੇ ਹਿੱਤਾਂ ਲਈ ਇਹ ਲੋਕ ਨਹੀਂ ਲੜ ਸਕਦੇ, ਇਹ ਪੰਜਾਬ ਦੇ ਹੱਕਾਂ ਲਈ ਨਹੀਂ ਲੜ ਸਕਦੇ। ਰੱਬ ਨਾ ਕਰੇ ਪੰਜਾਬ ਤੇ ਮੁਸੀਬਤ ਪੈ ਜੇ, ਇਹ ਲੋਕਾਂ ਨੂੰ ਜੇ ਕੋਈ ਪਾਰਟੀ ਚਾਰ ਛਿੱਲੜ ਦੇ ਦੇਗੀ, ਇਹ ਪੰਜਾਬ ਨੂੰ ਸਰੈਂਡਰ ਕਰ ਦੇਣਗੇ ਇਹੋ ਜਿਹੇ ਬੰਦੇ। ਜਿਸ ਆਦਮੀ ਨੇ ਡਰ ਕੇ ਜ਼ਮੀਰ ਵੇਚੀ, ਜਿਸ ਨੇ ਲੋਭ ਲਾਲਚ 'ਚ ਜ਼ਮੀਰ ਵੇਚੀ, ਉਹ ਆਦਮੀ ਪੰਜਾਬ ਦੇ ਵਿੱਚ ਰਹਿਣ ਦੇ ਕਾਬਲ ਨਹੀਂ। ਉਹਨੂੰ ਇਲੈਕਸ਼ਨ ਕੀ, ਉਹਨੂੰ ਤਾਂ ਨੇੜੇ ਨਹੀਂ ਆਉਣ ਦੇਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਯਾਰ। ਉਹ ਆਦਮੀ ਕਦੋਂ ਵੀ ਆਪਦੀਆਂ ਜ਼ਰੂਰਤਾਂ ਦੇ ਲਈ ਤੁਹਾਨੂੰ ਜ਼ਹਿਰ ਦੇ ਕੇ ਤੁਹਾਨੂੰ ਮਾਰ ਸਕਦਾ ਉਹ ਆਦਮੀ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਰੁੱਤ ਚੋਣਾਂ ਦੀ ਹੈ, ਰੁੱਤ ਪੱਗਾਂ ਬਦਲਣ ਦੀ ਹੈ ਤੇ ਰੁੱਤ ਜਿਹੜੀ ਹੈ ਉਹ ਚੁੰਨੀਆਂ ਬਦਲਣ ਦੀ ਹੈ। ਇਹ ਮੈਂ ਤਾਂ ਕਹਿ ਰਿਹਾ ਕਿਉਂਕਿ ਚੋਣਾਂ ਵੇਲੇ ਅਕਸਰ ਲੀਡਰਾਂ ਦੀ ਹਫੜਾ ਦਫੜੀ ਸ਼ੁਰੂ ਹੁੰਦੀ ਆ। ਲੀਡਰ ਇੱਕ ਪਾਰਟੀ ਤੋਂ ਦੂਜੀ ਪਾਰਟੀ ਦੇ ਵਿੱਚ ਜਾਂਦੇ ਨੇ, ਪਰ ਲੋਕ ਇਤਬਾਰ ਪਾਰਟੀ ਤੇ ਕਰਦੇ ਨੇ ਜਾਂ ਲੀਡਰ ਤੇ ਕਰਦੇ ਨੇ? ਬਹੁਤੀ ਵਾਰ ਇਹ ਹੁੰਦਾ ਕਿ ਚਿਹਰਾ ਦੇਖ ਕੇ ਵੋਟ ਜਿਹੜੀ ਆ ਉਹ ਪਾਈ ਜਾਂਦੀ ਆ। ਇਹ ਕਿਹਾ ਜਾਂਦਾ ਕਿ ਇਹ ਚਿਹਰਾ ਭਾਈ ਜਿਹੜਾ ਹੈਗਾ ਬੜਾ ਇਮਾਨਦਾਰ ਆ, ਇਹ ਚਿਹਰੇ ਦਾ ਬੜਾ ਵੱਡਾ ਸਟੈਂਡ ਆ, ਜਿੱਥੇ ਹੈ ਉੱਥੇ ਹੀ ਹੈ। ਪਰ ਉਸ ਤੋਂ ਬਾਅਦ ਜਦੋਂ ਉਹ ਚਿਹਰਾ ਬਦਲਦਾ ਆ ਪਾਰਟੀ ਨੂੰ, ਜਦੋਂ ਹੋਰ ਪਾਰਟੀ ਦਾ ਜਿਹੜਾ ਝੰਡਾ ਆ ਉਹ ਚੁੱਕਦਾ ਆ, ਤਾਂ ਉਦੋਂ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਨਿਰਾਸ਼ਾ ਜਿਹੜੀ ਆ ਉਹ ਆਉਂਦੀ ਆ। ਅੱਜ ਦੀ ਗੱਲਬਾਤ ਇਸੇ ਉੱਪਰ ਹੀ ਕਰਾਂਗੇ ਕਿ ਜਿਹੜੇ ਦਲ ਬਦਲੂ ਲੀਡਰ ਨੇ, ਆਖਰ ਕਿੱਦਾਂ ਦੇ ਕਿਰਦਾਰ ਦੇ ਲੀਡਰ ਹੋਣਗੇ ਜਿਹੜੇ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਕਿ ਜਿਹੜੇ ਆਪਣੀ ਪਾਰਟੀ ਦੇ ਨਹੀਂ ਹੋ ਸਕੇ, ਕਿ ਉਹ ਕਦੇ ਪੰਜਾਬ ਦੇ ਹੋ ਸਕਦੇ ਨੇ? ਇਸ ਤੇ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰ ਲਈਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television ਤੇ।
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਜਿਸ ਤਰ੍ਹਾਂ ਦੇ ਨਾਲ ਮੈਂ ਗੱਲ ਕਰੀ ਆ ਕਿ ਇਹ ਰੁੱਤ ਜਿਹੜੀ ਆ ਚੋਣਾਂ ਦੀ ਆ ਤੇ ਰੁੱਤ ਫਿਰ ਪੱਗਾਂ ਬਦਲਣ ਦੀ ਵੀ ਆ, ਕਿਉਂਕਿ ਅੱਜ ਜੇ ਪੱਗ ਨੀਲੀ ਆ ਤੇ ਕੱਲ੍ਹ ਨੂੰ ਸੰਤਰੀ ਹੋ ਜੇ ਜਾਂ ਪਰਸੋਂ ਪੀਲੀ ਹੋ ਜੇ, ਇਹਦਾ ਵੀ ਪਤਾ ਨਹੀਂ ਲੱਗਦਾ। ਆਖਰ ਇਹਨਾਂ ਦਿਨਾਂ ਦੇ ਵਿੱਚ ਇਹ ਚੀਜ਼ ਕਿਉਂ ਸ਼ੁਰੂ ਹੋ ਜਾਂਦੀ ਹੈ ਕਿ ਭਈ ਆਹ ਪਾਰਟੀ ਨਹੀਂ ਤਾਂ ਆਹ ਸਹੀ, ਆਹ ਪਾਰਟੀ ਨਹੀਂ ਤਾਂ ਆਹ ਸਹੀ?
ਐਕਚੁਅਲੀ ਇਹ ਜਿਹੜੀ ਰੁੱਤ ਹੈ, ਉਹ ਜ਼ਮੀਰਾਂ ਵਿਕਣ ਦੀ ਰੁੱਤ ਹੈ। ਇਹਨੂੰ ਅਸੀਂ ਪੱਗ ਦੀ ਬਦਲਾ ਜਾਂ ਚੁੰਨੀ ਦੀ ਬਦਲਣ ਦੀ ਗੱਲ ਨਹੀਂ ਕਰ ਸਕਦੇ। ਅਸੀਂ ਇੱਥੇ ਇਹ ਗੱਲ ਕਰਾਂਗੇ, ਜਦੋਂ ਜ਼ਮੀਰ ਵਿਕਦੀ ਹੈ ਤਾਂ ਉਹ ਇਹਨਾਂ ਦਿਨਾਂ 'ਚ ਵਿਕਦੀ, ਇਲੈਕਸ਼ਨਾਂ ਦੇ ਕੋਲ ਆ ਕੇ। ਦੇਖੋ, ਕੋਈ ਟਾਈਮ ਸੀ ਅਸੀਂ ਕਹਿੰਦੇ ਹੁੰਦੇ ਸੀ ਕਿ ਯੂਪੀ ਜਾਂ ਬਿਹਾਰ ਦਾ ਜਿਹੜਾ ਭਈਆ ਹੈ ਉਹ ਐਸੇ ਤਰ੍ਹਾਂ। ਯਾਰ, ਉਹ ਤਾਂ ਸਟੈਂਡ ਤੇ ਖਲੋਤੇ ਨੇ ਆਪਦੇ। ਸਭ ਤੋਂ ਵੱਧ ਜੇ ਵਿਕਾਊ ਨੇ ਤਾਂ ਸਾਡੇ ਸਿੱਖ ਲੀਡਰ ਵਿਕਾਊ ਨੇ, ਜੋ ਕੌਡੀਆਂ ਦੇ ਭਾਅ ਤੇ ਪੰਜਾਬ 'ਚ ਵਿਕਦੇ ਪਏ ਨੇ। ਕਿਸੇ ਪਾਰਟੀ ਦਾ ਹੋਵੇ, ਦੇਖੋ ਹੁਣ ਆਪਾਂ ਕਿਸੇ ਪਾਰਟੀ ਨਾਲ ਨਹੀਂ, ਨਾ ਅਕਾਲੀ, ਨਾ ਕਾਂਗਰਸੀ, ਨਾ ਆਪ, ਨਾ ਸਾਡਾ ਕਿਸੇ ਨਾਲ ਕੋਈ ਲਿੰਕ ਨਹੀਂ। ਪਰ ਅੱਜ ਜਦੋਂ ਸ਼ਰਮ ਆਉਂਦੀ ਹੈ ਯਾਰ, ਜਿਹੜੀ ਪਾਰਟੀ ਤੁਸੀਂ ਰਹੇ ਹੋ, ਕਿਸੇ ਪਾਰਟੀ ਤਾਂ ਰਹੇ ਹੋ ਨਾ ਯਾਰ ਤੁਸੀਂ। ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ, ਉਸੇ ਪਾਰਟੀ ਕਰਕੇ ਪਾਈਆਂ। ਤੁਹਾਨੂੰ ਲੋਕਾਂ ਨੇ ਆਪ ਕਰਕੇ ਪਾਈਆਂ, ਤੁਹਾਨੂੰ ਲੋਕਾਂ ਨੇ ਕਾਂਗਰਸੀ ਅਕਾਲੀ ਕਰਕੇ ਪਾਤੀਆਂ। ਯਾਰ, ਤੁਹਾਨੂੰ ਸ਼ਰਮ ਆਈ ਕਿ ਜਿਹੜੇ ਤੁਹਾਨੂੰ ਬੰਦਿਆਂ ਨੇ ਜਿਤਾਇਆ, ਤੁਹਾਨੂੰ ਉਸ ਪਾਰਟੀ ਕਰਕੇ ਜਿਤਾਇਆ? ਕਿਸੇ ਦੇ ਸੱਕੇ ਤਾਂ ਬਣ ਜਾਓ। ਕੁਝ ਬੰਦੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਪਰਿਵਾਰ ਜਿਹੜੇ ਨੇ ਮਿਨਿਸਟਰ ਵੀ ਬਣੇ, ਪੰਜਾਬ ਦੀ ਹਕੂਮਤ ਦੇ ਇੰਚਾਰਜ ਬਣੇ, 5-5 ਸਾਲ ਉਹ ਅਹੁਦਿਆਂ ਤੇ ਰਹੇ। ਯਾਰ, ਅੱਜ ਉਹ ਵੀ ਬੰਦੇ ਆਪਦਾ ਚਿਹਰਾ ਵਿਖਾ ਕੇ ਚਲੇ ਗਏ ਨੇ। ਹੁਣ ਇਹਦੇ ਮੈਂ ਕੰਪੇਅਰ ਕਰੂੰਗਾ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦਾ ਟਾਈਮ, ਲਾਹੌਰ ਦੇ ਅੰਦਰ ਸੱਦਾ ਆਉਂਦਾ ਹੈ ਕਿ ਲਾਹੌਰ ਲੈ ਲਓ, ਬਾਕੀ ਸਾਨੂੰ ਦੇ ਦਿਓ, ਸੌਦਾ ਬੜਾ ਸਪਸ਼ਟ ਹੋ ਰਿਹਾ ਹੈ। ਪਰ ਉਹ ਕਹਿੰਦਾ ਨਹੀਂ, ਖਾਲਸਾ ਇਸ ਤਰ੍ਹਾਂ ਨਹੀਂ ਕਰਦਾ, ਤੇਰੇ ਸਾਹਮਣੇ ਝੁੱਕ ਕੇ ਅਸੀਂ ਆਪਦੇ ਖਾਲਸੇ ਪੰਥ ਨੂੰ ਰਸਾਉਣਾ ਨਹੀਂ, ਸਾਨੂੰ ਸਿੱਖ ਕੀ ਕਹਿਣਗੇ ਯਾਰ? ਜਿਨ੍ਹਾਂ ਦੇ ਆਸਰੇ ਲੜੇ, ਜਿਨ੍ਹਾਂ ਦੇ ਕਹਿਣ ਤੇ ਲੜੇ, ਜਿਨ੍ਹਾਂ ਦੇ ਲਈ ਲੜੇ, ਉਹ ਸਾਨੂੰ ਕੀ ਕਹਿਣਗੇ ਕਿ ਅੱਜ ਇੱਕ ਸਰਦਾਰ ਲਾਹੌਰ ਦੇ ਪਿੱਛੇ ਆਪਦੀ ਜ਼ਮੀਰ ਵੇਚ ਗਿਆ। ਉਹ ਸੀ ਪੱਗ, ਉਹ ਸੀ ਸਿੱਖ ਤੇ ਉਹ ਸੀ ਸਰਦਾਰ। ਯਾਰ, ਇਹ ਬੇਸ਼ਰਮ ਵਾਲੀ ਗੱਲ ਨਹੀਂ ਕਿ ਵੋਟ ਇਹਨਾਂ ਨੂੰ ਲੋਕ ਪਾ ਰਹੇ ਨੇ, ਉਹ ਕਹਿੰਦੇ ਨੇ ਤੂੰ ਫਲਾਣੀ ਥਾਂ ਤੇ ਬੜਾ ਵਧੀਆ ਲੱਗਦਾ ਸਾਨੂੰ, ਤੇ ਤੁਸੀਂ ਯਾਰ ਦੂਜੇ ਗਰੁੱਪ 'ਚ ਚਲੇ ਗਏ ਹੋ। ਫਿਰ ਉਸ ਗਰੁੱਪ 'ਚ ਜਾ ਰਹੇ ਹੋ ਜਿਹਨੇ ਪੰਜਾਬ ਤੇ ਹਮਲਾ ਕੀਤਾ। ਸ਼ੁਭਕਰਨ ਮੁੰਡੇ ਨੂੰ ਗੋਲੀ ਵੱਜਦੀ ਹੈ। ਪਹਿਲੀ ਵਾਰ ਹੋਇਆ ਹੈ ਕਿ ਇੱਕ ਸਟੇਟ ਦੂਜੀ ਸਟੇਟ ਤੇ ਹਮਲਾ ਕਰਦੀ ਹੋਵੇ, ਪਰਚਾ ਦਰਜ ਹੋ ਜੇ, ਅੱਜ ਤੀਕਰ ਕੋਈ ਮੁਲਜ਼ਮ ਦਾ ਨਾਂ ਨੋਮੀਨੇਟ ਨਹੀਂ ਹੋਇਆ, ਜਦ ਕਿ ਇਮੀਡੀਏਟ ਉਸੇ ਵੇਲੇ ਹੀ ਹੋ ਜਾਣਾ ਸੀ। ਉਸ ਨੇ 1.5 ਸਾਲ, 1.75 ਸਾਲ ਉੱਥੇ ਕਿਸਾਨਾਂ ਨੂੰ ਦਿੱਲੀ ਬਿਠਾਇਆ। ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਜਦੋਂ ਤੁਸੀਂ ਲੋਕ ਐਂ ਛੱਡ ਕੇ ਵਿਦਆਊਟ ਕੰਸੈਂਟ ਲੋਕਾਂ ਦੀ, ਲੋਕਾਂ ਨਾਲ ਬਿਨਾਂ ਸਲਾਹ ਮਸ਼ਵਰੇ ਤੋਂ ਤੁਸੀਂ ਕਰੋੜਾਂ ਲੋਕ, ਲੱਖਾਂ ਲੋਕਾਂ ਦੀ ਤੁਸੀਂ ਉਹਨਾਂ ਦੀ ਜਿਹੜਾ ਤੁਹਾਨੂੰ ਦਿੱਤਾ ਹੈ ਜ਼ਮੀਰ ਵੇਚ ਕੇ ਉਹ ਚਲੇ ਜਾਂਦੇ। ਹੁਣ ਇਹਦੇ ਬਰਾਬਰ ਇੱਕ ਹੋਰ ਕੰਪੇਅਰ ਕਰਦੇ ਨੇ ਆਪਾਂ, ਸੰਤ ਭਿੰਡਰਾਂ ਵਾਲੇ, 1984 ਆਉਂਦੀ ਹੈ, ਹਜ਼ਾਰਾਂ ਜਿਹੜੇ ਉਹਨਾਂ ਕੋਲ ਲੋਕ ਮੈਸੇਜ ਲੈ ਕੇ ਜਾਂਦੇ ਨੇ, ਲੋਭ ਤੇ ਲਾਲਚ ਦੇ ਕੇ ਆਉਂਦੇ ਨੇ, ਜੋ ਮਰਜ਼ੀ ਅਹੁਦਾ ਲਓ। ਪਰ ਉਹ ਕੈਸਾ ਇਨਸਾਨ ਸੀ ਯਾਰ, ਪਰਵਾਹ ਹੀ ਨਹੀਂ ਕੀਤੀ ਕਿਸੇ ਚੀਜ਼ ਦੀ, ਕੋਈ ਅਹੁਦਾ ਹੀ ਨਹੀਂ ਲਿਆ। ਮੁੱਖ ਮੰਤਰੀ ਮੁੱਖ ਮੰਤਰੀ ਬਣ ਸਕਦੇ ਸੀ, ਸਾਰਾ ਰਾਜ ਭਾਗ ਮਿਲ ਸਕਦਾ ਸੀ, ਪਰ ਨਹੀਂ, ਉਹ ਪੁਰਾਣੇ ਸਿੱਖਾਂ ਵਾਂਗੂ ਗਏ ਨੇ। ਜਿਵੇਂ ਸਾਹਿਬਜ਼ਾਦਿਆਂ ਨੇ ਕਿਹਾ ਸੀ, ਵਜੀਦ ਖਾਂ ਸਾਨੂੰ ਤੇਰੀ ਲੋੜ ਹੀ ਨਹੀਂ ਤੇਰੀ ਬਾਦਸ਼ਾਹੀ ਦੀ, ਤੇ ਉਸ ਬੰਦੇ ਨੇ, ਉਸ ਇਨਸਾਨ ਨੇ ਠੋਕਰ ਮਾਰ ਕੇ ਰੱਖਤੀ। ਉਹਨੂੰ ਕਹਿੰਦੇ ਨੇ ਉਹ ਪੱਗ, ਉਹ ਸਿੱਖ, ਉਹ ਪੰਜਾਬ ਦਾ ਵਫਾਦਾਰ ਇਨਸਾਨ, ਉਹੋ ਜਿਹੇ ਬੰਦੇ ਹੁੰਦੇ ਨੇ। ਦੂਸਰਾ ਆਪਾਂ ਫੇਰ ਆ ਜਾਂਦੇ ਹਾਂ, ਇੱਕ ਆਦਮੀ 40 ਸਾਲ ਤੋਂ ਲਗਾਤਾਰ ਇਲੈਕਸ਼ਨ ਲੜਦਾ ਹੈ, ਮੈਕਸੀਮਮ ਹਾਰਦਾ ਹੈ, ਪੰਜਾਬ ਦੀ ਗੱਲ ਕਰਦਾ, ਪੰਜਾਬ ਦੀ ਗੱਲ ਤੋਂ ਫਿਰਦਾ ਨਹੀਂ। ਸਰਦਾਰ ਸਿਮਰਨਜੀਤ ਸਿੰਘ ਮਾਨ ਕਿਤੇ ਨਹੀਂ ਗਿਆ ਯਾਰ। ਸਾਰੇ ਨਹੀਂ ਮਾੜੇ, ਪਰ ਬਹੁਤ ਥੋੜੇ ਚੰਗੇ ਰਹਿ ਚੁੱਕੇ ਨੇ ਪੰਜਾਬ ਦੇ ਅੰਦਰ। ਉਹਨਾਂ ਦੀਆਂ ਅਸੀਂ ਐਗਜ਼ਾਮਪਲਾਂ ਹੱਥਾਂ ਤੇ ਦੇ ਰਹੇ ਹਾਂ। ਐਡੀ ਸ਼ਰਮ ਆਉਂਦੀ ਹੈ ਜਦੋਂ ਕਹਿੰਦੇ ਆ ਕਿ ਫਲਾਣੀ ਪਾਰਟੀ ਦੇ ਇੰਨੇ ਸਿੱਖ ਜਿਹੜੇ ਕੈਂਡੀਡੇਟ ਨੇ ਦੂਜੇ ਬੰਨੇ ਜਾ ਰਹੇ ਨੇ। ਲਾਹਨਤ ਹੈ ਤੁਹਾਡੇ ਪੈਦਾ ਹੋਣ ਨੂੰ ਮੇਰੇ ਦੇਖਣ 'ਚ। ਕੀ ਯਾਰ ਇਹਨਾਂ ਬੰਦਿਆਂ ਤੇ ਵਿਸ਼ਵਾਸ ਕਰੋਗੇ ਜਿਹੜੇ ਬੰਦੇ ਅੱਜ 10-20 ਕਰੋੜ ਦੀ ਗੱਲ ਕਰਕੇ ਚਲੇ ਜਾਂਦੇ ਨੇ? ਜੇ ਕਿਤੇ ਅਮਰੀਕਾ ਜਾਂ ਚਾਈਨਾ ਇਹਨਾਂ ਨੂੰ 100 ਕਰੋੜ ਦੇ ਦੇ, ਇਹ ਤਾਂ ਰਾਤ ਨੂੰ ਟੈਂਕੀਆਂ ਜ਼ਹਿਰ ਪਾ ਆਉਣਗੇ ਇਹੋ ਜਿਹੇ ਬੰਦੇ ਤਾਂ ਯਾਰ। ਜਿਸ ਆਦਮੀ ਨੇ ਡਰ ਕੇ ਜ਼ਮੀਰ ਵੇਚੀ, ਜਿਸ ਨੇ ਲੋਭ ਲਾਲਚ 'ਚ ਜ਼ਮੀਰ ਵੇਚੀ, ਉਹ ਆਦਮੀ ਪੰਜਾਬ ਦੇ ਵਿੱਚ ਰਹਿਣ ਦੇ ਕਾਬਲ ਨਹੀਂ। ਉਹਨੂੰ ਇਲੈਕਸ਼ਨ ਕੀ, ਉਹਨੂੰ ਤਾਂ ਨੇੜੇ ਨਹੀਂ ਆਉਣ ਦੇਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਯਾਰ। ਉਹ ਆਦਮੀ ਕਦੋਂ ਵੀ ਲਾਲਚ ਦੇ ਵਿੱਚ ਆ ਕੇ, ਕਦੋਂ ਆਪਦੀ ਜ਼ਮੀਰ ਵੇਚ ਕੇ, ਤੁਹਾਨੂੰ ਧੋਖਾ ਦੇ ਕੇ ਇਹ ਦੂਜੇ ਦੇਸ਼ ਨਾਲ ਵੀ ਮਿਲ ਸਕਦਾ ਜਾ ਕੇ। ਉਹ ਆਦਮੀ ਕਦੋਂ ਵੀ ਆਪਦੀਆਂ ਜ਼ਰੂਰਤਾਂ ਦੇ ਲਈ ਤੁਹਾਨੂੰ ਜ਼ਹਿਰ ਦੇ ਕੇ ਤੁਹਾਨੂੰ ਮਾਰ ਸਕਦਾ ਉਹ ਆਦਮੀ। ਇਹੋ ਜਿਹੇ ਆਦਮੀਆਂ ਨੂੰ ਤੁਸੀਂ ਵੋਟਾਂ ਪਾਉਂ ਕਰੋਗੇ ਯਾਰ? ਇਹੋ ਜਿਹੇ ਆਦਮੀਆਂ ਨੂੰ ਤੁਸੀਂ ਅੱਗੇ ਲੈ ਕੇ ਜਾਓਗੇ? ਕੋਈ ਵੀ ਹੈ, ਮੈਂ ਦੇਖੋ, ਮੈਂ ਕਿਸੇ ਦਾ ਕੋਈ ਵਰਕਰ ਨਹੀਂ, ਨਾ ਮੈਂ ਕਿਸੇ ਦੀ ਪਾਰਟੀ ਦਾ ਬੰਦਾ, ਪਰ ਗੱਲ ਪੱਗ ਦੇ ਵਿਕਣ ਦੀ ਹੈ ਯਾਰ। ਜਿਹਦੇ ਨਾਲ ਖਲੋਤੇ ਹੋ, ਮਰ ਜਾਓ, ਖਪ ਜਾਓ, ਉੱਥੋਂ ਹਿੱਲੋ ਨਾ ਯਾਰ। ਯਾਰ ਤੁਹਾਡੇ ਸਿਰ ਤੇ ਪੱਗ ਹੈ, ਤੁਹਾਡੇ ਪਿੱਛੇ ਤੁਸੀਂ ਸਿੰਘ ਲਾਇਆ ਹੋਇਆ ਹੈ। ਸਿੰਘ ਦਾ ਮਤਲਬ ਡੈਫੀਨੇਸ਼ਨ ਕੀ ਸੀ? ਸ਼ੇਰ। ਤੇ ਅਸੀਂ ਗਿੱਦੜਾਂ ਤੋਂ ਭੈੜੇ। ਫਿਰ ਕੰਪੇਅਰ ਕਰੋ ਨਾ ਦੋ ਬੰਦਿਆਂ ਦੇ ਨਾਲ ਜਿਹੜੇ ਤੁਹਾਨੂੰ ਮੈਂ ਨਾਂ ਦੱਸੇ ਨੇ। ਉਹ ਵੀ ਬੰਦੇ ਨੇ ਜਿਹੜੇ ਦੁਨੀਆ ਤੋਂ ਚਲੇ ਗਏ ਨੇ, ਹਕੂਮਤ ਜਾਂ ਕਿਸੇ ਪਾਰਟੀ ਦੇ ਅੱਗੇ ਝੁਕੇ ਨਹੀਂ। ਤੁਸੀਂ ਚਾਰ ਪੈਸਿਆਂ ਦੇ ਮਗਰ, ਇੱਕ ਅਹੁਦੇ ਦੇ ਲਾਲਚ ਦੇ ਮਗਰ ਤੁਸੀਂ ਨਾਲ ਦੀ ਨਾਲ ਧਰਮ ਪਰਿਵਰਤਨ ਕਰ ਜਾਂਦੇ ਹੋ ਯਾਰ। ਤੁਹਾਨੂੰ ਸ਼ਰਮ ਆਉਂਦੀ ਹੈ ਕਿਸੇ ਨੂੰ? ਸੋ ਇਹੋ ਜਿਹੇ ਬੰਦੇ ਨੂੰ, ਕਿਸੇ ਕੋਈ ਵੀ ਪਾਰਟੀ ਦਾ ਬੰਦਾ ਜਿਹਨੂੰ ਇਹੋ ਜਿਹੇ ਬੰਦੇ ਨੂੰ ਤੁਸੀਂ ਪੰਜਾਬ 'ਚ ਅੱਗੇ ਰੱਖਦੇ ਹੋ, ਤੇ ਲਾਹਨਤ ਹੈ ਪੰਜਾਬ ਦੇ ਵਿੱਚ ਪੈਦਾ ਹੋਣ ਵਾਲੇ ਵੋਟਰਾਂ ਨੂੰ।
ਜਿਹੜੇ ਬੰਦੇ ਬੰਦੇ ਇਹਨਾਂ ਨੂੰ ਵੋਟ ਪਾਉਂਦੇ ਨੇ। ਮੈਂ ਫੇਰ ਉਹੀ ਗੱਲ ਕਹੂੰਗਾ, ਚਾਰ ਛਿੱਲੜਾਂ ਦੇ ਮਗਰ ਲੱਗ ਕੇ ਇਹ ਆਦਮੀ ਕਦੋਂ ਵੀ ਤੁਹਾਨੂੰ ਜ਼ਹਿਰ ਦੇ ਸਕਦੇ ਨੇ, ਤੁਹਾਨੂੰ ਮਾਰ ਸਕਦੇ ਨੇ, ਤੁਹਾਡੀ ਸਟੇਟ ਨੂੰ ਇਹ ਬਿਲਕੁਲ ਖਤਮ ਕਰ ਦੇਣਗੇ ਇਹੋ ਜਿਹੇ ਬੰਦੇ ਚਾਰ ਛਿੱਲੜਾਂ ਦੇ ਮਗਰ।
ਇੱਕ ਗੱਲ ਹੋਰ ਆ, ਜਿਸ ਤਰ੍ਹਾਂ ਨਾਲ ਤੁਸੀਂ ਸਾਹਿਬਜ਼ਾਦਿਆਂ ਦੀ ਉਦਾਹਰਨ ਜਿਹੜੀ ਉਹ ਵੀ ਦਿੱਤੀ ਆ, ਪਰ ਇਹ ਤਾਂ ਲੀਡਰ ਜਿਹੜੇ ਨੇ ਅਕਸਰ ਇਹ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਤਾਂ ਸਾਡੇ ਪਿਤਾ ਨੇ, ਅਸੀਂ ਤਾਂ ਉਹਨਾਂ ਦੇ ਵਾਰਸ ਹਾਂ।
ਨਹੀਂ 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 ਨਹੀਂ, ਇੱਕ ਨਾਂ ਲੈਣ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਿਤਾ ਨਹੀਂ ਬਣ ਜਾਣਾ ਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਿਤਾ ਮੈਂ ਅੱਗੇ ਕਹਿ ਕੇ ਹਟਿਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ ਜਾਂ ਜਿਹੜੇ ਉਹਨਾਂ ਦੇ ਨਾਲ ਲੜੇ ਨੇ ਅੰਦਰ। ਮੈਂ ਤਾਂ ਉਹਨਾਂ ਨੂੰ ਕਹੂੰਗਾ, ਦੇਖੋ ਇੱਕ ਆਦਮੀ ਲੜ ਰਿਹਾ, ਉਹਨਾਂ ਦੇ ਨਾਲ ਬੰਦੇ ਲੜ ਰਹੇ ਨੇ, ਉਹ ਲੜ ਕਿਸ ਖਾਤਰ ਰਹੇ ਨੇ? ਆਪਦੇ ਪੰਜਾਬ ਦੇ ਲਈ, ਤੁਹਾਡੀਆਂ ਹੱਕਾਂ ਦੇ ਲਈ, ਤੁਹਾਡੇ ਲਈ ਲੜ ਰਹੇ ਨੇ ਉਹ। ਕੋਈ ਆਪਦੇ, ਦੇਖੋ ਜੇ ਉਹ ਆਦਮੀ ਆਪਦੇ ਲਈ ਲੜਦੇ ਤਾਂ ਸਰੈਂਡਰ ਕਰਕੇ ਬਾਹਰ ਆ ਜਾਂਦੇ ਕਿ ਮੈਨੂੰ ਤਾਂ ਮੁੱਖ ਮੰਤਰੀ ਬਣਾ ਦਿਓ, ਮੈਨੂੰ ਗਵਰਨਰ ਬਣਾ ਦਿਓ, ਸਾਰਾ ਕੁਝ ਛੱਡ ਜਾਂਦੇ। ਫੇਰ ਤਾਂ ਕਹਿੰਦੇ ਯਾਰ ਉਹ ਬੰਦੇ ਇਹਨਾਂ ਵਰਗੇ ਸੀ। ਉਹਨਾਂ ਬੰਦਿਆਂ ਨੇ ਤਾਂ ਯਾਰ ਕਿਸੇ ਅਹੁਦੇ ਦਾ ਲਾਲਚ ਹੀ ਨਹੀਂ ਮੰਨਿਆ, ਕੋਈ ਪਰਵਾਹ ਹੀ ਨਹੀਂ ਕੀਤੀ ਕਿਸੇ ਚੀਜ਼ ਦੀ। ਉਹਨੂੰ ਕਹਿੰਦੇ ਨੇ ਪੰਜਾਬ ਦੇ ਆਦਮੀ, ਉਹਨੂੰ ਕਹਿੰਦੇ ਨੇ ਪੰਜਾਬ ਦੇ ਸਿੱਖ, ਉਹਨੂੰ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ। ਉਹ ਬੰਦੇ ਸੀ, ਉਹ ਸਾਡੇ ਵਰਗੇ ਥੋੜ੍ਹਾ ਸੀ ਕਿ ਚਾਰ ਛਿੱਲੜ ਆ ਗਏ 20 ਤੋਂ 25 ਕਰੋੜ। ਸ਼ਰਮ ਆਉਂਦੀ ਹੈ ਜਦੋਂ ਸਿੱਖ ਦੀ ਫੋਟੋ Facebook ਤੇ ਆਉਂਦੀ, ਨਾਲ 20 ਤੋਂ 25 ਕਰੋੜ ਲਿਖਿਆ ਹੁੰਦਾ। ਲਾਹਨਤ ਹੈ ਤੇਰੇ ਜਨਮ ਨੂੰ ਪੈਦਾ ਹੋਣ ਨੂੰ, ਕਿ ਤੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਤੇਰੇ ਲਈ ਪੁੱਤਰ ਵਾਰੇ ਸੀ ਪੰਜਾਬ ਦੇ ਅੰਦਰ ਕਿ ਤੂੰ ਕੌਡੀਆਂ ਦੇ ਭਾਅ ਤੇ ਵੇਚ ਜਾ, ਪੰਜਾਬ ਨੂੰ ਵੇਚ ਕੇ ਤੁਰ ਗਿਆ ਤੂੰ। ਐਦੂੰ ਤੇ ਮਾੜੀ ਗੱਲ ਹੋਊਗੀ ਕੋਈ? ਇਹਨਾਂ ਲੋਕਾਂ ਦੇ ਤੁਸੀਂ ਮੈਨੂੰ ਦੱਸੋ ਕਿਵੇਂ ਵਿਸ਼ਵਾਸ ਕਰੋਗੇ? ਜਿਹੜੇ ਬੰਦੇ ਇਸ ਤਰ੍ਹਾਂ ਦੇ ਬੰਦੇ ਨੇ, ਇਹ ਵਿਸ਼ਵਾਸਯੋਗ ਹੈਗੇ ਨੇ? ਇਹ ਕਿਹੜੇ ਮੂੰਹ ਨਾਲ ਪੱਗਾਂ ਬੰਨ੍ਹ ਕੇ ਪੰਜਾਬ 'ਚ ਤੁਰਨਗੇ ਯਾਰ? ਕੀ ਸਿੱਖਿਆ ਦੇਣਗੇ ਪੰਜਾਬ ਦੇ ਲੋਕਾਂ ਨੂੰ ਇਹ? ਇਹਨਾਂ ਨੂੰ ਵੇਖ ਕੇ ਸਾਡਾ ਯੂਥ, ਸਾਡੇ ਬੱਚੇ ਕੀ ਸਿੱਖਣਗੇ ਕਿ ਪਾਪਾ ਗਦਾਰੀ ਕਰਨੀ ਹੈ, ਜਦੋਂ ਮਰਜ਼ੀ ਕਿਸੇ ਨੂੰ ਵੇਚ ਜਾਓ। ਗੱਲ ਇਹਨਾਂ ਦੀ ਪਾਰਟੀਆਂ ਦੀ ਨਹੀਂ, ਸਾਡੇ ਵੱਲ ਮਗਰੋਂ ਲਹਿਣੇ ਪਾਰਟੀਆਂ, ਅਸੀਂ ਪਾਰਟੀਆਂ ਤੋਂ ਕੀ ਲੈਣਾ? ਪਰ ਗੱਲ ਇੱਕ ਸਟੈਂਡ ਦੀ ਆਉਂਦੀ ਹੈ, ਗੱਲ ਆਉਂਦੀ ਹੈ ਕਿ ਇਹ ਪੰਜਾਬ ਦੇ ਹਿੱਤਾਂ ਲਈ ਇਹ ਲੋਕ ਨਹੀਂ ਲੜ ਸਕਦੇ, ਇਹ ਪੰਜਾਬ ਦੇ ਹੱਕਾਂ ਲਈ ਨਹੀਂ ਲੜ ਸਕਦੇ। ਕੱਲ੍ਹ ਨੂੰ ਪੰਜਾਬ 'ਚ ਮੁਸੀਬਤ ਪੈ ਗਈ, ਰੱਬ ਨਾ ਕਰੇ ਪੰਜਾਬ ਤੇ ਮੁਸੀਬਤ ਪੈ ਜੇ, ਇਹ ਲੋਕਾਂ ਨੂੰ ਜੇ ਕੋਈ ਪਾਰਟੀ ਚਾਰ ਛਿੱਲੜ ਦੇ ਦੇਗੀ, ਇਹ ਪੰਜਾਬ ਨੂੰ ਸਰੈਂਡਰ ਕਰ ਦੇਣਗੇ ਇਹੋ ਜਿਹੇ ਬੰਦੇ। ਬੰਦਾ ਚਾਹੇ ਕੋਈ ਘੱਟ ਜਿੱਤਿਆ, ਚਾਹੇ ਕੋਈ ਅਨਪੜ੍ਹ ਹੈ, ਚਾਹੇ ਕਿ ਉਹ ਕਮਜ਼ੋਰ ਹੈ, ਪਰ ਜਿਹੜੇ ਬੰਦੇ ਦੀ ਜ਼ਮੀਰ ਹੈ ਉਹਨੂੰ ਵੋਟ ਪਾਓ, ਉਹਨੂੰ ਅੱਗੇ ਲੈ ਕੇ ਆਓ ਜਿਹੜਾ ਤੁਹਾਡੇ ਪੰਜਾਬ ਦੇ ਪਿੱਛੇ ਖਲੋ ਵੀ ਜਾਵੇ। ਮੈਂ ਤੁਹਾਨੂੰ ਕਿਹਾ ਤਾਂ ਹੈਗਾ, ਸਰਦਾਰ ਸਿਮਰਨਜੀਤ ਸਿੰਘ ਮਾਨ ਯਾਰ 40 ਸਾਲ ਹੋ ਗਏ ਬੰਦੇ ਨੂੰ, 1984 ਤੋਂ ਲੈ ਕੇ ਅੱਜ 40 ਸਾਲ ਹੋ ਗਏ ਤੇ ਬਣਿਆ ਕੀ? ਕੁਛ ਵੀ ਨਹੀਂ। ਜਿਹੜਾ ਮੈਨੂੰ ਪਤਾ ਲੱਗਿਆ ਕੋਈ ਜ਼ਿਆਦਾ ਪੈਸਾ ਵੀ ਹੈ ਨਹੀਂ, ਕੁਛ ਵੀ ਨਹੀਂ ਰਹਿ ਗਿਆ। ਪਰ ਇੱਕ ਬੰਦਾ ਡਿਮਾਂਡ ਤੇ ਖਲੋਤਾ, ਆਪਦੀ ਕੌਮ ਦੇ ਨਾਲ ਖਲੋਤਾ ਹੈ। ਉਹਨਾਂ ਦੇ ਵਰਸਜ ਮੈਂ ਕਹੂੰਗਾ ਹਿੰਦੂ ਜਿਹੜੇ ਲੀਡਰ ਨੇ ਉਹ ਆਪਦੀ ਕੌਮ ਦੇ ਨਾਲ ਖਲੋਤੇ ਹੋਏ ਨੇ। ਸਿੱਖਾਂ ਦਾ ਇੱਕ ਲੀਡਰ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ, ਹਿੰਦੂਆਂ ਦੇ ਕਿੰਨੇ ਲੀਡਰ ਨੇ ਉਹ ਆਪਦੀ ਕੌਮ ਦੇ ਨਾਲ ਜਾ ਕੇ ਖਲੋ ਗਏ ਨੇ। ਸਾਡਾ ਕੋਈ ਲੀਡਰ ਹੀ ਹੈ ਨਹੀਂ ਜਿਹੜਾ ਆਪਦੀ ਕੌਮ ਦੇ ਨਾਲ ਜਾ ਕੇ ਖਲੋ ਜੇ ਯਾਰ।
ਸੋ ਇਹ ਗੱਲਾਂ ਸੋਚਣੀਆਂ ਪੈਣਗੀਆਂ। ਤੇ ਪਰ ਜੇ ਅਸੀਂ ਪੂਛ ਚੁੱਕ ਕੇ ਉਹਨਾਂ ਦੇ ਮਗਰ ਹੀ ਤੁਰ ਪਏ, ਫਿਰ ਉਹ ਬੰਦਾ ਲਾਹਨਤੀ ਨਹੀਂ, ਲਾਹਨਤੀ ਅਸੀਂ ਵੀ ਆ। ਦੇਖੋ, ਇੱਕ ਬੰਦਾ ਤਾਂ ਛੱਡ ਕੇ ਤੁਰ ਗਿਆ ਪੰਜਾਬ ਨੂੰ, ਉਹ ਤਾਂ 20-25 ਕਰੋੜ ਜਾਂ 100 ਕਰੋੜ 'ਚ ਵਿਕ ਗਿਆ। ਹੁਣ ਉਦੋਂ ਮਗਰ ਅਸੀਂ ਆ, ਜੇ ਅਸੀਂ ਉਹਨਾਂ ਦੇ ਮਗਰ ਜਾਵਾਂਗੇ ਤਾਂ ਫਿਰ ਉਹਨਾਂ ਨੂੰ ਗਾਲ ਕਿਹੜੀ ਗੱਲੋਂ ਕੱਢਣੀ? ਫਿਰ ਤਾਂ ਖੱਚ ਅਸੀਂ ਲੋਕ ਵੀ ਖੱਚ ਬਰਾਬਰ ਹੀ ਆ।
ਤੁਸੀਂ ਪੰਜਾਬ ਦੀ ਗੱਲ ਕਰ ਰਹੇ ਹੋ ਖਾਰਾ ਸਾਹਿਬ, ਜਦੋਂ ਕੋਈ ਵੀ ਲੀਡਰ ਖਾਸ ਕਰ ਪਾਰਟੀ ਬਦਲਦਾ ਨਾ, ਉਹ ਇੱਕ ਗੱਲ ਜ਼ਰੂਰ ਕਹਿੰਦਾ, ਹਾਲਾਂਕਿ ਹੁਣ ਵੀ ਜਿੰਨੇ ਲੀਡਰਾਂ ਨੇ ਪਾਰਟੀਆਂ ਬਦਲੀਆਂ ਨੇ, ਉਹਨੇ ਨੁਕਸ ਆਪਣੀ ਪਾਰਟੀ ਦੇ ਵਿੱਚ ਕੱਢਿਆ ਤੇ ਗੱਲ ਮੂਹਰੇ ਪੰਜਾਬ ਦੀ ਲਿਆਂਦੀ। ਉਹ ਕਹਿੰਦੇ ਨੇ ਕਿ ਇੱਥੇ ਇਹਦੇ ਵਿੱਚ ਰਹਿ ਕੇ ਸਾਡੇ ਪੰਜਾਬ ਦੇ ਲੋਕਾਂ ਦੀ ਗੱਲ ਨਹੀਂ ਕਰ ਸਕਦੇ ਸੀ, ਇੱਥੇ ਰਹਿ ਕੇ ਅਸੀਂ ਪੰਜਾਬ ਦੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋ ਰਹੇ ਸੀ, ਪੰਜਾਬ ਦਾ ਵਿਕਾਸ ਨਹੀਂ ਕਰ ਰਹੇ ਸੀ। ਹੁਣ ਅਸੀਂ ਇਹ ਪਾਰਟੀ ਦੇ ਵਿੱਚ ਆ ਗਏ ਹਾਂ, ਇਹ ਪਾਰਟੀ ਦੇ ਵਿੱਚ ਪੰਜਾਬ ਦੀ ਗੱਲ ਕਰਾਂਗੇ, ਪੰਜਾਬੀਆਂ ਦੀ ਗੱਲ ਕਰਾਂਗੇ, ਸਿੱਖੀ ਦੀ ਗੱਲ ਕਰਾਂਗੇ, ਸਾਡੀ ਕੌਮ ਦੀ ਗੱਲ ਕਰਾਂਗੇ, ਕਿਸਾਨਾਂ ਦੀ ਗੱਲ ਕਰਾਂਗੇ। ਕਹਿੰਦੇ ਅਸੀਂ ਪੰਜਾਬ ਦੇ ਭਲੇ ਦੇ ਲਈ ਪਾਰਟੀ ਬਦਲੀ, ਆਪਦੇ ਭਲੇ ਦੇ ਲਈ ਪਾਰਟੀ ਨਹੀਂ ਬਦਲੀ।
ਕਿਹੜੀ ਕੌਮ ਦੇ ਵਿੱਚ ਕਿਹੜੀ ਪਾਰਟੀ ਜਾ ਕੇ ਸਿੱਖਾਂ ਦੀ ਗੱਲ ਕਰੋਗੇ, ਦੱਸੋ ਨਾ ਤੁਸੀਂ? ਉਹੀ ਬੰਦੇ ਨੇ ਜਿਨ੍ਹਾਂ ਨੇ ਤੁਹਾਡੇ ਗਲਾਂ 'ਚ ਟਾਇਰ ਪਾਏ ਸੀ, ਉਹਨਾਂ ਸਿੱਖਾਂ ਦੀ ਜਾ ਕੇ ਗੱਲ ਕਰੋਗੇ? ਜਿਨ੍ਹਾਂ ਨੇ ਪਿੱਛੇ 4 ਤੋਂ 5 ਗੁਰਦੁਆਰੇ ਢਾਤੇ ਨੇ, ਉਹਨਾਂ ਦੀ ਗੱਲ ਕਰੋਗੇ? ਜਿਨ੍ਹਾਂ ਦੇ ਰਾਜ ਦੇ ਅੰਦਰ ਪੱਗ ਨੂੰ ਕਿਹਾ ਜਾਂਦਾ ਹੈ ਕਿ ਇਹ ਖਾਲਿਸਤਾਨੀ, ਉਹਨਾਂ ਸਿੱਖਾਂ ਦੀ ਜਾ ਗੱਲ ਕਿਵੇਂ ਕਰੋਗੇ ਤੁਸੀਂ? ਤੁਸੀਂ ਪੰਜਾਬ 'ਚ ਰਹਿ ਕੇ ਆਪਦੀ ਪਾਰਟੀ ਦੇ ਵਿੱਚ ਮੀਡੀਆ ਬੁਲਾ ਕੇ ਗੱਲ ਕਰਨੀ ਸੀ, ਫਿਰ ਸਵਾਦ ਆਉਂਦਾ ਕਿ ਮੈਂ ਦੁਖੀ ਹਾਂ ਭਾਈ, ਮੇਰੀ ਪਾਰਟੀ ਗੱਲ ਨਹੀਂ ਸੁਣਦੀ, ਮੈਂ ਪੰਜਾਬ ਦੀ ਗੱਲ ਕਰਦਾ। ਉਹ ਪੰਜਾਬ ਦੀ ਗੱਲ ਦੀ ਤਾਂ ਗੱਲ ਤਾਂ ਇਸ਼ੂ ਹੈ ਨਹੀਂ ਪੰਜਾਬ ਦਾ। ਗੱਲ ਤਾਂ ਇਹ ਹੈ ਕਿ 25 ਜਾਂ 40 ਕਰੋੜ ਦੀ ਗੱਲ ਹੈ। ਗੱਲ ਤਾਂ ਇਹ ਸੋਚੀ ਹੈ ਕਿ ਮੈਨੂੰ ਸਾਰੀ ਉਮਰ ਕੁਛ ਨਹੀਂ ਬਣਨਾ, ਜੇ ਮੈਨੂੰ 20-50 ਕਰੋੜ ਬਣ ਜੇ ਤੇ ਮੇਰੀ ਪੀੜ੍ਹੀਆਂ ਨਿਕਲ ਜਾਣਗੀਆਂ। ਗੱਲ ਤਾਂ ਆਹ ਸੋਚੀ ਹੈ, ਹੋਰ ਪੰਜਾਬ ਦਾ ਇਸ਼ੂ ਨਹੀਂ ਚੁੱਕਣ ਵਾਲੇ ਲੋਕ।
ਤੇ ਆਪਣੀ ਜ਼ਮੀਰਾਂ ਤੋਂ ਵੀ 20-50 ਕਰੋੜ ਚੰਗਾ ਹੋ ਗਿਆ।
ਦੇਖੋ, ਜ਼ਮੀਰ ਜਿਹੜੀ ਵਿਕਦੀ ਹੈ ਕਈ ਵਾਰ ਕੌਡੀਆਂ ਦੇ ਭਾਅ ਤੇ ਵਿਕ ਜਾਂਦੀ ਹੈ, ਇਹਦਾ ਕੋਈ ਪਤਾ ਨਹੀਂ। ਜਿਨ੍ਹਾਂ ਦੀ ਵਿਕਦੀ ਹੈ ਨਾ ਜੀ, ਉਹ ਸਾਰਿਆਂ ਨੂੰ ਲੈ ਬਹਿੰਦੇ ਨੇ ਇਹੋ ਜਿਹੇ ਲੋਕ। ਮੈਂ ਤੁਹਾਨੂੰ ਕਿਹਾ ਨਾ ਕਿ ਸਿੱਖਾਂ ਦੇ ਅੰਦਰ ਸਾਨੂੰ ਅਹਿਮਦ ਸ਼ਾਹ ਅਬਦਾਲੀ ਖਤਮ ਨਹੀਂ ਕਰ ਸਕਿਆ, ਸਾਨੂੰ ਮੁਗਲ ਨਹੀਂ ਖਤਮ ਕਰ ਸਕਿਆ, ਸਾਨੂੰ ਅੰਗਰੇਜ਼ ਤੇ ਹਿੰਦੁਸਤਾਨ ਦੀ ਹਕੂਮਤ ਨਹੀਂ ਸੀ ਖਤਮ ਕੀਤਾ ਪਹਿਲੋਂ, ਪਰ ਸਾਨੂੰ ਹੁਣ ਆ ਪਿਛਲੇ ਕੁਝ ਸਾਲਾਂ ਦੇ ਵਿੱਚ ਹਿੰਦੁਸਤਾਨ ਦੀ ਹਕੂਮਤ ਨੇ ਸਾਨੂੰ ਕੌਡੀਓਂ ਫਿੱਕੇ ਕਰਕੇ ਰੱਖਤਾ। ਇੰਨਾ ਵਿਕਾਊ ਇਸ ਵਕਤ ਸਾਡੇ ਪੰਜਾਬ 'ਚ ਸਾਡਾ ਲੀਡਰ ਹੈ, ਸ਼ਾਇਦ ਮੇਰੇ ਦੇਖਣ 'ਚ ਕਿਸੇ ਕੌਮ ਦੇ ਅੰਦਰ ਵੀ ਇੰਨਾ ਵਿਕਾਊ ਲੀਡਰ ਨਾ ਹੋਵੇ। ਕੋਈ ਪੰਜਾਬ ਦੇ ਇਸ਼ੂ ਤੇ ਗੱਲ ਹੀ ਨਹੀਂ ਕੀਤੀ ਆਪਾਂ। ਕਿਹੜੇ ਇਸ਼ੂ ਤੇ ਬੋਲੇ ਹੋ, ਦੱਸ ਦਿਓ। ਜਿਹੜੇ ਇਹਨਾਂ ਦੇ ਲੀਡਰ ਜਾਂਦੇ ਪਏ ਨੇ, ਉਹ ਪੰਜਾਬ ਦੇ ਕਿਹੜੇ ਇਸ਼ੂ ਤੇ ਬੋਲੇ ਨੇ? ਉਹ ਇਸ ਕਰਕੇ ਬਹੁਤ ਮੰਦਭਾਗੀ ਗੱਲ ਹੈ ਜੋ ਪੰਜਾਬ ਦੇ ਅੰਦਰ ਹੋ ਰਹੀ ਹੈ। ਪੰਜਾਬ ਦੀ ਜਦੋਂ ਸਿੱਖ ਪੱਗ ਆਪਾਂ ਵੇਖਦੇ ਹਾਂ ਤੇ ਮੈਂ ਕਈ Facebook ਤੇ ਦੇਖਿਆ ਨਾਲ ਪੈਸੇ ਪਏ ਹੁੰਦੇ ਨੇ, ਉਹ ਬੜਾ ਟੇਢਾ ਮਜ਼ਾਕ ਹੈ।
ਕਿ ਕੀ ਅਸੀਂ ਸਿੱਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ, ਕੀ ਸਿੱਖਿਆ ਬਾਬਾ ਬੰਦਾ ਸਿੰਘ ਬਹਾਦਰ ਤੋਂ, ਕੀ ਸਿੱਖਿਆ ਮਹਾਰਾਜਾ ਰਣਜੀਤ ਸਿੰਘ ਤੋਂ, ਜਿਹਨੇ ਇੱਕ ਵਾਰ ਵੀ ਸਿਰ ਨਹੀਂ ਝੁਕਾਇਆ ਕਿਸੇ ਅੱਗੇ। ਉਹਦੇ ਜਿਉਂਦੇ ਜੀ ਕੋਈ ਲੀਡਰ, ਕੋਈ ਉਹਦਾ ਬੰਦਾ ਵਿਕਿਆ ਹੀ ਨਹੀਂ ਸੀ ਅੰਗਰੇਜ਼ ਦੇ ਅੱਗੇ। ਪਰ ਉਸ ਤੋਂ ਬਾਅਦ ਤਾਂ ਯਾਰ ਅਸੀਂ ਤਾਂ ਲਾਈਨਾਂ ਲਾਤੀਆਂ ਆਪਦੀਆਂ ਯਾਰ। ਅੱਜ ਤਾਂ ਸਾਡਾ ਇਹ ਹਾਲਾਤ ਨੇ ਯਾਰ, ਇੰਨੀ ਤਾਂ ਕੋਈ ਰੰਡੀ ਵੀ ਨਹੀਂ ਇੰਨਾ ਕੰਮ ਕਰਦੀ ਜਿਵੇਂ ਅਸੀਂ ਚਗਲ ਹੋ ਗਏ ਹਾਂ ਯਾਰ। ਸਾਡਾ ਤਾਂ ਖਤਮ ਹੀ ਹੋ ਗਿਆ ਕੰਮ। ਸੋ ਮੇਰੀ ਤਾਂ ਇੱਕ ਅਪੀਲ ਹੈ ਪੰਜਾਬ ਦੇ ਲੋਕਾਂ ਨੂੰ, ਯਾਰ ਇਹੋ ਜਿਹੇ ਚਗਲ ਬੰਦਿਆਂ ਨੂੰ ਵੋਟ ਨਾ ਪਾਇਆ। ਜੇ ਤੁਸੀਂ ਵੋਟ ਪਾਓਗੇ, ਕੱਲ ਨੂੰ ਤੁਹਾਨੂੰ ਮਾਰ ਦੇਣਗੇ ਲੋਕ। ਉਹ ਫਿਰ ਉਹਨਾਂ ਨੂੰ ਚਗਲ ਨਾ ਕਿਹਾ ਜੇ, ਜੇ ਤੁਸੀਂ ਉਹਨਾਂ ਨੂੰ ਵੋਟ ਪਾਉਣੀ ਹੈ ਤਾਂ। ਫਿਰ ਉਹ ਚਗਲ ਨਹੀਂ, ਚਗਲ ਆਪਾਂ ਲੋਕ, ਕਿਸੇ ਵੀ ਪਾਰਟੀ ਦਾ ਹੋਵੇ। ਗੱਲ ਤਾਂ ਇਹ ਹੈ ਕਿ ਵਿਕਣ ਦੀ ਗੱਲ ਹੈ। ਜਿਹੜਾ ਬੰਦਾ ਵਿਕਦਾ ਹੈ ਉਹਦੀ ਜ਼ਮੀਰ ਨਹੀਂ, ਜਿਹੜਾ ਵਿਕਦਾ ਹੈ ਉਹ ਸਿੱਖ ਨਹੀਂ, ਜਿਹੜਾ ਵਿਕਦਾ ਹੈ ਉਹ ਪੰਜਾਬ ਦਾ ਬੰਦਾ ਸਿੱਖ ਜਥੇਦਾਰ ਨਹੀਂ ਹੋ ਸਕਦਾ ਪੰਜਾਬ।
ਖਾਰਾ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਸੋ ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰ ਸੀ। ਗੱਲ ਦਲ ਬਦਲਣ ਵਾਲੇ ਲੀਡਰਾਂ ਤੇ ਕੀਤੀ ਆ, ਉਹਨਾਂ ਲੀਡਰਾਂ ਤੇ ਕੀਤੀ ਆ ਜਿਨ੍ਹਾਂ ਨੂੰ ਵੋਟਾਂ ਦੇ ਵੇਲੇ ਦੂਸਰੀਆਂ ਪਾਰਟੀਆਂ ਚੰਗੀਆਂ ਲੱਗਣ ਲੱਗ ਜਾਂਦੀਆਂ ਨੇ, ਆਪਣੀ ਪਾਰਟੀ ਦੇ ਵਿੱਚ ਨਗੋਚਾਂ ਕੱਢਣ ਲੱਗ ਜਾਂਦੇ ਨੇ। ਤਾਂ ਸੋਚਿਆ ਕਿ ਇੱਕ ਵਾਰੀ ਵਿਚਾਰ ਚਰਚਾ ਇਸ ਚੀਜ਼ ਤੇ ਜਿਹੜੀ ਆ ਜ਼ਰੂਰ ਕੀਤੀ ਜਾਵੇ। ਉਮੀਦ ਹੈ ਅੱਜ ਦਾ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਣਾ। ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।